ਅ ਪਰਸੋਂ 25 26 ਦੀ ਜਿਹੜੀ ਰਾਤ ਸੀ ਉਹਦਨ ਬ੍ਰਹਮਪੁਰ ਪੁਰਸ ਦੇ ਅਸ ਤੇ ਸਾਡੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਜੁਆਇੰਟ ਨਾਕਾ ਲਾਇਆ ਸੀ ਦੋ ਦੋਵੇਂ ਨੇੜੇ ਇੱਕ ਕਾਰ ਈਯੂਵੀ ਆਈਸੀ ਜਿਸ ਵਿੱਚ ਤਿੰਨ ਬੰਦੇ ਸੀ ਜਿਨ੍ਹਾਂ ਵਿੱਚੋਂ ਇੱਕ ਮਲਕੀਤ ਫੌਜੀ ਹੈ ਇਹ ਲਖਣਪਾਲ ਦਾ ਰਹਿਣ ਵਾਲਾ ਦੂਜਾ ਰਿਸ਼ੀ ਸੈਣੀ ਔਰ ਤੀਜਾ 파ਰਤ ਸੈਣੀ ਸੀ ਇਹ ਦੋਨੇ ਉਦਿਪੁਰ ਦੇ ਰਹਿਣ ਵਾਲੇ ਆ ਔਰ ਇਹ ਚਾਚੇ ਤਾਇਦੇ ਪੋਤੇ ਨਾਲ ਆਪਰੇ ਗਏ ਇਹਨਾਂ ਕੋਲ ਸਾਨੂੰ 270 ਗ੍ਰਾਮ ਹਿਰਨ ਔਰ ਇੱਕ ਗਲੌਕ ਪਿਸਟਲ ਹੈ ਮੇਡ ਇਨ ਆਸਟਰੀਆ ਉਹਦੇ ਉਹ ਮਿਲਿਆ ਇਸ ਤੋਂ ਇਲਾਵਾ ਪੰਜ ਰਾਉਂਡ ਮਿਲੇ ਸੋ ਆਪਾਂ ਇਹਨਾਂ ਦੇ ਤਿੰਨਾਂ ਤੇਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਖਿਲਾਫ ਐਂਡੀਪੀਐਸ ਐਕਟ ਔਰ ਆਰਮਜ਼ ਐਕਟ ਦਾ ਐਫਆਈਆਰ ਨੰਬਰ 50 ਥਾਣਾ ਭਰਾਮਪੁਰ ਦਰਜ ਕੀਤੀ ਹੈ ਇਹਨਾਂ ਦੇ ਤਿੰਨਾਂ ਦੇ ਖਿਲਾਫ ਆਲਰੇਡੀ ਐਕਸਟਰਸ਼ਨ ਐ ਐਂਡੀਪੀਐਸ ਐਕਟ ਉਹ ਖੋ ਦੇ ਪਰਚੇ ਦਰਗਾ ਪੈਨਾਂ ਦੇ ਖਿਲਾਫ ਔਰ ਇਹਨਾਂ ਵਿੱਚੋਂ ਜਿਹੜਾ ਮਲਕੀਤ ਸਿੰਘ ਹੈ ਇਹ ਆਰਮੀ ਚ ਸਰਵਿਸ ਕਰਦਾ ਆ। ਆਪਾਂ ਜਿਹੜਾ ਪਿਸਟਲ ਫੜਿਆ ਉਹਦੇ ਬੈਕਵਰਡ ਚ ਅਸੀਂ ਜਾ ਰਹੇ ਆਂ ਵੀ ਪਿਸਲ ਆਇਆ ਕਿੱਥੋਂ ਆ? ਔਰ ਇਹ ਤੋਂ ਇਲਾਵਾ ਜਿਹੜੀ ਆਪਾਂ ਹੀਰੋਨ ਫੜੀ ਆ ਉਹਦੇ ਵੀ ਬੈਕਵਰਡ ਲਿੰਕ ਚ ਜਾ ਰਹੇ ਆਂ ਵੀ ਇਹਦਾ ਬੈਕਵਰਡ ਲਿੰਕ ਕੀ ਨੇ ਤਾਂ ਕਿ ਆਪਾਂ ਪਿੱਛੋਂ ਜੋ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ ਉਹਦੇ ਦੌਰਾਨ ਇਸ ਨਸ਼ੇ ਦੀ ਜਿਹੜੀ ਖੇਪ ਹੈ ਕਿੱਥੋਂ ਆਈ? ਉਸ ਨੂੰ ਆਪਾਂ ਜੜ ਤੋਂ ਖਤਮ ਕਰ ਸਕੀਏ। ਸਰ ਕੀ ਇਰਾਦਾ ਸੀ ਇਹਨਾਂ ਦਾ? ਸੋ ਬੇਸਿਕਲੀ ਇਹਨਾਂ ਦਾ ਇਰਾਦਾ ਤੇ ਇੱਕ ਨਸ਼ਾ ਸੀ। ਦੂਜਾ ਇਹ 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 ਕੁਝ ਹੋਰ ਵੀ ਸਾਡੇ ਇਲਾਕੇ 'ਚ ਕ੍ਰਾਈਮ ਕਰਨ ਦੀ ਪਲਾਨ ਕਰ ਰਹੇ ਸੀ ਜੋ ਇਹਨਾਂ ਦੇ ਫੜੇ ਜਾਣ ਨਾਲ ਉਹ ਚੀਜ਼ਾਂ ਰੁਕ ਗਈਆਂ। ਸੋ ਆਪਾਂ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਨਸ਼ਾ ਤੇ ਇਹਨਾਂ ਕ੍ਰਿਮੀਨਲ ਖਿਲਾਫ ਸਖਤ ਸਖਤ ਕਾਰਵਾਈ ਜਾਰੀ ਰੱਖਾਂਗੇ। ਸਰ ਹੋਰ ਬਤਾਰੀ ਹੋਊਗੀ। ਸੋ ਪ੍ਰੋਬੇਬਲੀ ਇਨਵੈਸਟੀਗੇਸ਼ਨ ਕਰ ਰਹੇ ਆ ਇਹਦੇ ਵਿੱਚ ਹੋਰ ਵੀ ਕ੍ਰਿਫਤਾਰੀਆਂ ਹੋਣ ਦੇ ਚਾਂਸਸ। ਅਰੇ ਆਰਮੀ ਤਰਸਕਾਰਾ ਕਰਦਾ ਜੀ ਕਰਦਾ ਕਰਦਾ 15 ਪੰਜਾਬ ਦਾ ਜਵਾਨ